र नैण सतगुर वसिया खोला केर नैण विच सतगुर वसियाण खोला कवे जॾहिं द ਪਿਆ ਦਰ ਤੇਰੇ ਆਇਆ ਜਦੋਂ ਦਾ ਮਦਾਤਿਆ ਦਰ ਤੇਰੇ ਆਇਆ ਹੋ ਗਿਆ ਮੈਂ ਤੇਰਾ ਜੀ ਗੁਲਾਮ ਦਾ ਤਿਆ ਨੈਣ ਖੁਲਾ ਕੀ ਵੇ ਮੇਰੇ ਨੈਣਾ ਨੈਣ ਖੋਲਾ ਕੀ ਵੇ ਜਿਦੋਂ ਦਮਦਤਿਆ ਅੰਮ੍ਰਿਤ ਪੀਤਾ ਹੈ ਜਿਦੋਂ ਦਮਦਤਿਆ ਅੰਮ੍ਰਿਤ ਪੀਤਾ ਹੈ ਹੋ ਗਿਆ ਮਨਦਰ ਨਿਹਾਲ ਦਤਿਆ

जजोदात दर्शन कया मै न दर निहान दत खोला कवे मेर नैण विच सतगुर बसया ਫੋਲਾ ਕਿਵੇਂ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੈਣ ਖੋਲਾ ਸਤਿਗੁਰਿਆਣ ਵਸਿਆ

ਨੈਣ ਖੋਲਾ ਕੀਵੇ ਮੇਰੇ ਨੈਣਾ ਵਿੱਚ ਸਤ ਗੁਰ ਆਣ ਵਸਿਆ ਨੈਣ ਖੋਲਾ ਕੀਵੇ ਜੈ ਦੋ ਦਾਮ ਦਾਤਿਆ ਅੰਮ੍ਰਿਤ ਪੀਤਾ ਜੈ ਦੋ ਦਾਮ ਦਾ અમૃત પીતા હે હો ગયા મેનદર નેહલ દાતે આને હો ગયા મેનદ

ਅਤਿਆਨੈਣ ਖੋਲ ਆ ਪੀਵੇ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲ ਆ ਪੀਵੇ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲ ਆ

ਨੈਣ ਖੋਲ੍ਹ ਕੇ ਜਦੋਂ ਦਮਦਤ ਆ ਅੰਮ੍ਰਿਤ ਪੀਤਾ ਹੈ ਜਦੋਂ ਦਮਦਤ ਆ ਅੰਮ੍ਰਿਤ ਪੀਤਾ ਹੈ கி மத்தியோல்லா கி மே நாம் சத்ய வசிய

ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਣਾ ਕਿਵੇਂ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਣਾ

ਆਣ ਵਸਿਆ ਨੇ ਖੋਲਾ ਕੀ ਵੇ ਜਿਦੋਂ ਦਮਦਤਿਆ ਅਮਰਤ ਪੀਤਾ ਹੈ ਜਿਦੋਂ ਦਮਦਤਿਆ ਅਮਰਤ ਪੀਤਾ ਹੈ तयाण खोला के हो मदद हथ दत खोला के मेरे न सतगुर वसया खोला ਜਦੋਂ ਦਮਦਤਿਆ ਦਰਸ਼ਨ ਕੀਤਾ ਹੈ ਜਦੋਂ ਦਮਦਤਿਆ ਦਰਸ਼ਨ ਕੀਤਾ ਹੈ ਹੋ ਗਿਆ ਮੈਂ ਨਦਰ ਨਿਹਾਲ ਦਤਿਆ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲ੍ਹ ਆ ਕੇ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲ੍ਹ ਆ बसिया खोलां कदो दर ते आया जॾो दर ते आया हो ਆਣੇ ਹੋਲਾ ਕੀ ਵੇ ਜੇਦੋਂ ਦਮਦਤਿਆ ਅਮਰਤ ਪੀਤਾ ਹੈ ਜੇਦੋਂ ਦਮਦਤਿਆ ਅਮਰਤ ਪੀਤਾ ਹੈ ਹੋ ਗਿਆ ਮਨਦਰ ਨਿਹਾਲ ਦਤਿਆ கி மே ந சோலா கிவே ஜமதா ਜੇ ਦੁਨ ਦਾ ਮਦਦਿਆ ਦਰਸ਼ਨ ਕੀਤਾ ਹੈ ਹੋ ਗਿਆ ਮਨਦਰ ਨਹਾਲ ਦਤਿਆ ਨੇ ਖੋਲਾ ਪੀਵੇ ਮੇਰੇ ਨੈਣਾ ਵਿੱਚ ਸਤ ਗੁਰਾਂ ਵਸਿਆ ਨੇ ਕੋਲਾ ਕੀ ਵੇ ਮੇਰੇ ਨੈਣਾ ਵਿੱਚ ਸਤਿਗੁਰਿਆਣ ਵਸਿਆ ਨੇ ਕੋਲਾ ਕੀ ਵੇ ਮੇਰੇ ਨੈਣਾ ਵਿੱਚ ਸਤਿਗੁਰਿਆਣ ਵਸਿਆ जूं दा दत दर ते आया जूं दा दत दर ते आया हो ते जी गुलाम दया नै खोला किवे मेरे ஆனத்தியோலா கித அமத்த அமிர பித்த மத கி போ மாரியோல்ல கி மே நோல ਜਦੋਂ ਦਮਦਤ ਆਉ ਦਰਸ਼ਨ ਕੀਤਾ ਹੈ ਜਦੋਂ ਦਮਦਤ ਆਉ ਦਰਸ਼ਨ ਕੀਤਾ ਹੈ ਹੋ ਗਿਆ ਮਨਦਰ ਨਿਹਾਲ ਦਤਿਆਨ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਨਾ ਕੀ ਵੇ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਨਾ ਕੀ ਵੇ ਮੇ जॾो दातिया, दर तेरे आया जदू दया दर तेर आया हो जी गुलाम दातिया, கே தித்தம பித்த கி மத்தியோல்லா கி மே நாம் சத்ய வசைய ਜਦੋਂ ਨਾਮ ਦਾਤਿਆ ਉਦਰਸ਼ਨ ਕੀਤਾ ਹੈ ਜਦੋਂ ਨਾਮ ਦਾਤਿਆ ਦਰਸ਼ਨ ਕੀਤਾ ਹੈ ਹੋ ਗਿਆ ਮਨਦਰ ਨਿਹਾਲ ਦਾਤਿਆ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਨਾ ਕੀ ਵੇ ਮੇਰੇ ਨੈਣਾ ਵਿੱਚ ਸਤ ਗੁਰਿਆਣ ਵਸਿਆ ਨੇ ਖੋਲਨਾ ਕੀ ਵੇ ਮੇ न खोल केर नैण विच सतगुरिय बसिया खोला कवे जर ஆ ஜலையோல்லா தி மே சத் ஆன பசிய ਜਦੋਂ ਦਾਮਦਤ ਆ ਅੰਮ੍ਰਿਤ ਪੀਤਾ ਹੈ ਜਦੋਂ ਦਾਮਦਤ ਆ ਅੰਮ੍ਰਿਤ ਪੀਤਾ ਹੈ ਹੋ ਗਿਆ ਮਨਦਰ ਨਿਹਾਲ ਦਤਾਨੈ ਫੁੱਲਾ

ਸਤਿਆਨੈਣ ਖੋਲ੍ਹ ਕੇ ਮੇਰੇ ਨੈਣਾਂ ਵਿੱਚ ਸਤਗੁਰਾਂ ਵਸਿਆ ਨੇ ਖੋਲ੍ਹ ਕੇ ਮੇਰੇ ਨੈਣਾਂ ਵਿੱਚ ਸਤਗੁਰਾਂ ਵਸਿਆ ਨੇ ਖੋਲ੍ਹ

ਆਣ ਵਸਿਆ ਨੇ ਖੋਲਾ ਕੀ ਵੇ ਜਿਦੋਂ ਦਮਦਤਿਆ ਅਮਰਤ ਪੀਤਾ ਹੈ ਜਿਦੋਂ ਦਮਦਤਿਆ ਅਮਰਤ ਪੀਤਾ ਹੈ ਹੋ ਗਿਆ ਮਨਦ கி போ மன தோலா கி மே நோல ਜਦੋਂ ਦਮਦਤ ਆ ਉਦਰਸ਼ਨ ਕੀਤਾ ਹੈ ਜਦੋਂ ਦਮਦਤ ਆ ਦਰਸ਼ਨ ਕੀਤਾ ਹੈ ਹੋ ਗਿਆ ਮਨਦਰ ਨਿਹਾਲ ਦਤਿਆ े न्या सतगुर्या व्या भो मेरे नैना विच सतगुर व सतगुर वसिया खोलां के जदो दत तेर आया जदूं दमदात ਨੈਣ ਖੋਲ੍ਹ ਕੇ ਮੇਰੇ ਨੈਣ ਵਿੱਚ ਸਤ ਗੁਰ ਆਣ ਵਸਿਆ ਨੈਣ ਖੋਲ੍ਹ ਕੇ ਜੈ ਦਉਦਮਦਿਆ ਅੰਮ੍ਰਿਤ ਪੀਤਾ ਹੈ ਜੈ ਦਉਦਮਦਿਆ અમૃત પીતા હે હો ગયા મેનદર નિહાલ દાતે અન હો ગયા મેનદર નિહાલ દાતે ਤਤ ਗੁਰਿਆਰ ਵਸਿਆ ਨੇ ਕੋਲਾ ਕੀ ਵੇ ਜਦੋਂ ਦਮਦਤ ਆ ਉਦਰਸ਼ਨ ਕੀਤਾ ਹੈ ਜਦੋਂ ਦਮਦਤ ਆ ਦਰਸ਼ਨ ਕੀਤਾ ਹੈ ਸਤ ਗੁਰਾਂ ਨੇ ਖੋਲ੍ਹਤੀਵੇਂ ਮੇਰੇ ਨੈਣਾ ਵਿੱਚ ਸਤ ਗੁਰਾਂ ਵਸਿਆ ਨੇ ਖੋਲ੍ਹਤੀਵੇਂ ਮੇਰੇ ਨੈਣਾ ਵਿੱਚ ਸਤ ਗੁਰਾਂ ਵਸਿਆ ਨੇ ਖੋਲ੍ਹ